ਬੇਨਤੀ ਕਰਨਾ ਚਾਹੁੰਦਾ ਨੌਜਵਾਨਾਂ ਨੂੰ, ਸਾਰੀ ਫੌਜ ਨੂੰ, ਸਾਰੇ ਪੰਥ ਦੇ ਜਿਹੜੇ ਸਿਆਣੇ ਬੁੱਧੀਮਾਨ ਪੜ੍ਹੇ ਲਿਖੇ ਜਾਂ ਕਹਿ ਲਓ ਵੀ ਗੁਰੂ ਮਹਾਰਾਜ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਪੰਥ ਨਾਲ ਪ੍ਰੇਮ ਕਰਨ ਵਾਲੇ ਹਨ, ਭਾਵੇਂ ਉਹ ਕਿਸੇ ਵੀ ਸੰਪਰਦਾ 'ਚ ਨੇ, ਨਿਹੰਗ ਸਿੰਘ ਨੇ ਜਾਂ ਹੋਰ ਸਾਧੂ ਸੰਤ ਮਹਾਤਮਾ ਜਾਂ ਕੋਈ ਜਥੇਬੰਦੀਆਂ, ਟਕਸਾਲਾਂ, ਅਖੰਡ ਕੀਰਤਨੀ ਜਥੇ ਵਿੱਚ ਜਾਂ ਕਿਸੇ ਵੀ ਸੰਪਰਦਾ 'ਚ ਜਿਹੜੇ ਵੀ ਗੁਰੂ ਕੀ ਲਾਲ, ਗੁਰੂ ਕੀ ਫੌਜ ਹੈ, ਸਮਾਂ ਬੜਾ ਭਿਆਨਕ ਚੱਲ ਰਿਹਾ ਖਾਲਸਾ ਜੀ। ਪੰਥ ਨੂੰ ਸਾਰੇ ਪਾਸਿਓਂ ਦੁਸ਼ਵਾਰੀਆਂ ਆ ਰਹੀਆਂ ਨੇ, ਧਾਰਮਿਕ ਤੌਰ ਤੇ, ਅਧਿਆਤਮਿਕ ਤੌਰ ਤੇ, ਰਾਜਨੀਤਿਕ ਤੌਰ ਤੇ, ਸਮਾਜਿਕ ਤੌਰ ਤੇ, ਆਰਥਿਕ ਤੌਰ ਤੇ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਵੇਲੇ ਗੁਰੂ ਤੋਂ ਬਿਨਾਂ ਸਾਡਾ ਸਹਾਰਾ ਕੋਈ ਨਹੀਂ, ਗੁਰੂ ਤੋਂ ਬਿਨਾਂ ਸਾਡੀ ਕਿਸੇ ਨੇ ਬਾਂਹ ਨਹੀਂ ਫੜਨੀ। ਤੇ ਅਸੀਂ ਖਾਲਸਾ ਜੀ ਆਪਸ ਦੇ ਵਿੱਚ ਛੋਟੀਆਂ-ਛੋਟੀਆਂ ਗੱਲਾਂ, ਛੋਟੇ-ਛੋਟੇ ਵਿਵਾਦ, ਛੋਟੇ-ਛੋਟੇ ਮੁਫਾਦਾਂ ਤੇ ਲੜਨ ਲੱਗ ਪਏ ਨੇ, ਬਿਆਨਬਾਜ਼ੀਆਂ ਉਲਟੀਆਂ ਕਰਦੇ ਆ। ਕੋਈ ਦਸਮ ਦੇ ਖਿਲਾਫ ਬੋਲ ਦਿੰਦਾ, ਕੋਈ ਗੁਰਬਾਣੀ ਦੇ ਹੋਰ ਮੁੱਦੇ ਚੁੱਕ ਲੈਂਦਾ, ਕੋਈ ਰਹਿਤਨਾਮਾ ਮਰਿਆਦਾ ਦੇ ਉੱਤੇ ਲੜਨ ਲੱਗ ਜਾਂਦਾ, ਮੇਰੀ ਮਰਿਆਦਾ ਏਦਾਂ ਦੀ, ਤੇਰੀ ਮਰਿਆਦਾ ਏਦਾਂ ਦੀ। ਖਾਲਸਾ ਜੀ, ਮਰਿਆਦਾ ਸਭ ਤੋਂ ਉੱਤਮ ਇੱਕੋ ਹੀ ਹੈ, ਸਰਬ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਨਿਰਮਲ ਕਰਮ। ਇਸ ਕਰਕੇ ਸਾਡਾ ਗੁਰੂ ਇੱਕ ਹੈ, ਬਾਣੀ ਗੁਰੂ ਸਾਹਿਬ ਜੀ ਦੀ ਸਾਡਾ ਗੁਰੂ ਹੈ। ਭਾਵੇਂ ਉਹ ਆਦਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਹੈ, ਭਾਵੇਂ ਦਸਮ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ, ਭਾਵੇਂ ਸਰਬਲੋਹ ਜੀ ਦੀ ਬਾਣੀ ਹੈ, ਭਾਈ ਗੁਰਦਾਸ ਜੀ ਦੀ ਬਾਣੀ ਹੈ, ਭਾਈ ਨੰਦ ਲਾਲ ਜੀ ਦੀ ਬਾਣੀ ਹੈ, ਜਾਂ ਹੋਰ ਮਹਾਂਪੁਰਸ਼ਾਂ ਦੇ ਲਿਖੇ ਪੁਰਾਤਨ ਇਤਿਹਾਸਕ ਸਾਡੇ ਗ੍ਰੰਥ ਹਨ, ਸਰੋਤ ਹਨ, ਉਹ ਸਾਡੀ ਰੀੜ੍ਹ ਦੀ ਹੱਡੀ ਹਨ। ਜੇ ਕਿਸੇ ਦੇ ਸਰੀਰ ਚੋਂ ਰੀੜ੍ਹ ਦੀ ਹੱਡੀ ਕੱਢ ਲਓ ਤੇ ਪਿੱਛੇ ਕੀ ਰਹਿ ਗਿਆ? ਇੱਕ ਲੋਥੜਾ ਰਹਿ ਜਾਏਗਾ। ਜੇ ਆਹ ਪੁਰਾਤਨ ਗ੍ਰੰਥ ਆਦਿ ਦਸਮ ਸਰਬਲੋਹ, ਭਾਈ ਗੁਰਦਾਸ ਜੀ ਦੀ ਬਾਣੀ ਜਾਂ ਭਾਈ ਸੰਤੋਖ ਸਿੰਘ ਜੀ ਵਰਗੇ ਮਹਾਂਪੁਰਸ਼, ਭਾਈ ਰਤਨ ਸਿੰਘ ਜੀ ਵਰਗੇ ਗ੍ਰੰਥਾਂ ਨੂੰ ਅਸੀਂ ਤਿਆਗ ਦਈਏ ਤੇ ਫਿਰ ਅਸੀਂ ਕੀ ਆ? ਸਾਡੀ ਕੋਈ ਪਛਾਣ ਪੁੱਛੇ ਵੀ ਤੁਸੀਂ ਕੌਣ ਹੋ, ਕੀ ਦੱਸਾਂਗੇ ਅਸੀਂ? ਉਹਨਾਂ ਗ੍ਰੰਥਾਂ ਤੇ ਕਿੰਤੂ ਪਰੰਤੂ ਨਾ ਕਰੋ। ਹਾਂ, ਜਿਹਦਾ ਜਿੰਨਾ ਜੀ ਕਰਦਾ ਉਹ ਪੜ੍ਹੀ ਜਾਓ, ਜਿਹਦਾ ਨਹੀਂ ਕਰਦਾ, ਹੁਣ ਮੇਰੇ ਵਰਗੇ ਕੋਲੋਂ ਜਪਜੀ ਸਾਹਿਬ ਵੀ ਨਾ ਪੜ੍ਹਿਆ ਜਾਵੇ ਤੇ ਮੈਂ ਦੂਜਿਆਂ ਨੂੰ ਕਹਾਂ ਵੀ ਤੂੰ ਸੁਖਮਨੀ ਸਾਹਿਬ ਕਿਉਂ ਪੜ੍ਹ ਰਿਹਾ?
ਹੈਂ, ਤੂੰ ਨਿਤਨੇਮ ਇੰਨਾ ਜ਼ਿਆਦਾ ਕਿਉਂ ਕਰਦਾ, ਮੇਰੇ ਜਿੰਨਾ ਕਰ। ਇਹ ਨਹੀਂ ਗੱਲ। ਜਿੰਨਾ ਕਿਸੇ ਦਾ ਵੱਧ ਤੋਂ ਵੱਧ ਬਲ ਪੈਂਦਾ ਕਰੋ ਤੇ ਆਪਣਾ ਜਨਮ ਸਫਲਾ ਕਰਨ ਲਈ ਗੁਰੂ ਦੇ ਚਰਨ ਫੜੀਏ, ਵਿਵਾਦਾਂ ਤੋਂ ਉੱਠੀਏ। ਜਿਹੜੇ ਸੰਪਰਦਾਵਾਂ ਦੇ ਵਿੱਚ ਮਹਾਂਪੁਰਸ਼ ਨੇ, ਭਾਵੇਂ ਉਹ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਵਿੱਦਿਆ ਮਾਰਤੰਡ ਮਹਾਂਪੁਰਸ਼ ਨੇ, ਭਾਵੇਂ ਸਤਿਕਾਰਯੋਗ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਮਹਾਂਪੁਰਸ਼ ਨੇ, ਭਾਵੇਂ ਸੰਤ ਬਾਬਾ ਨੰਦ ਸਿੰਘ ਜੀ ਮਹਾਂਪੁਰਸ਼ ਨੇ, ਭਾਵੇਂ ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਪੰਜਵੇਂ ਤਖਤ ਦੇ ਸਤਿਕਾਰਯੋਗ ਸਿੰਘ ਸਾਹਿਬਾਨ ਜਥੇਦਾਰ ਨੇ, ਜਾਂ ਤਰਨੇ ਦਲ ਦੇ ਮਹਾਂਪੁਰਸ਼ ਨੇ, ਜਾਂ ਨਾਨਕਸਰ ਸੰਪਰਦਾ ਦੇ ਬਾਬਾ ਨੰਦ ਸਿੰਘ ਜੀ ਵਰਗੇ ਬ੍ਰਹਮ ਗਿਆਨੀ ਮਹਾਂਪੁਰਸ਼ ਨੇ, ਇਹਨਾਂ ਸਾਰੇ ਮਹਾਂਪੁਰਸ਼ਾਂ ਦਾ ਪੰਥ ਨੂੰ ਸਮੇਂ-ਸਮੇਂ ਦਾ ਵੱਡਾ ਯੋਗਦਾਨ ਹੈ। ਇਸ ਕਰਕੇ ਇਹਨਾਂ ਦਾ ਵੀ ਸਾਰਿਆਂ ਦਾ, ਮੈਂ ਇਕੱਲੇ ਨਾ ਤਾਂ ਮੈਂ ਕੁਝ ਗਿਣ ਸਾਰਿਆਂ ਦਾ ਨਾਂ ਲਈਏ ਤੇ ਗੁਰੂ ਨਾਨਕ ਦੇਵ ਜੀ ਤੋਂ ਅੱਜ ਤੱਕ ਸਾਰੇ ਹੀ ਬੜੇ ਬੜੇ ਬ੍ਰਹਮ ਗਿਆਨੀ ਲੱਖਾਂ ਹੀ ਮਹਾਂਪੁਰਸ਼ ਨੇ, ਕਿਸੇ ਦਾ ਵੀ ਸਤਿਕਾਰ ਦੇ ਵਿੱਚ ਸ਼ਬਦ ਗਲਤ ਨਹੀਂ ਬੋਲਣਾ ਚਾਹੀਦਾ। ਕਿਸੇ ਨੂੰ ਵੀ ਮਾੜਾ ਸ਼ਬਦ, ਮਹਾਰਾਜ ਕਹਿੰਦੇ ਮੰਦਾ ਕਿਸੇ ਨਾ ਆਖ ਝਗੜਾ ਪਾਵਣਾ। ਬਾਣੀ ਦਾ ਬਚਨ ਹੈ, ਮੰਦਾ ਕਿਸੇ ਨਾ ਆਖ, ਕਿਸੇ ਨੂੰ ਮਾੜਾ ਕਹਿ ਕੇ ਕਿਉਂ ਝਗੜਾ ਪਾਈਏ ਜਦੋਂ ਗੁਰੂ ਰੋਕ ਰਿਹਾ। ਇਸ ਕਰਕੇ ਨਾ ਤਾਂ ਭਾਈ ਕਿਸੇ ਦੀ ਪਰੰਪਰਾ ਮਰਯਾਦਾ ਉੱਤੇ ਕਿੰਤੂ ਕਰੋ ਵੀ ਤੂੰ ਇਹ ਕੀ ਕਰ ਰਿਹਾ, ਤੂੰ ਉਹ ਕੀ ਕਰ ਰਿਹਾ। ਪੰਥ ਬੁੱਢਾ ਦਲ ਜਿਹੜਾ ਹੈ 300-350 ਸਾਲ ਤੋਂ ਨਗਾਰੇ ਨਿਸ਼ਾਨ ਲੈ ਕੇ ਆ ਦਸਮ ਦੀ ਤਾਬਿਆ, ਪੰਜ ਪਿਆਰਿਆਂ ਦੀ ਤਾਬਿਆ ਚੱਲਿਆ ਆ ਰਿਹਾ। ਵਿਖੜੇ ਸਮੇਂ ਆਉਂਦੇ ਆ, ਵੱਧ ਘੱਟ ਹੁੰਦਾ। ਬੁੱਢੇ ਦਲ ਦੀਆਂ ਆਪਣੀਆਂ ਪਰੰਪਰਾ ਮਰਯਾਦਾ ਨੇ ਪੁਰਾਤਨ, ਉਦਾਸੀ ਮਹਾਂਪੁਰਸ਼ਾਂ ਦੀਆਂ ਆਪਣੀਆਂ ਪਰੰਪਰਾ ਨੇ, ਨਿਰਮਲੇ ਮਹਾਂਪੁਰਸ਼ਾਂ ਦੀਆਂ ਆਪਣੀਆਂ ਪਰੰਪਰਾ ਨੇ, ਨਾਨਕਸਰ ਸੰਪਰਦਾ ਦੀਆਂ ਆਪਣੀਆਂ ਪਰੰਪਰਾਵਾਂ ਨੇ, ਅਖੰਡ ਕੀਰਤਨੀ ਜਥੇ ਦੀਆਂ ਆਪਣੀਆਂ ਪਰੰਪਰਾਵਾਂ ਨੇ, ਟਕਸਾਲ ਦੀਆਂ ਆਪਣੀਆਂ ਪਰੰਪਰਾਵਾਂ ਨੇ। ਤੇ ਉਹ ਇੱਕ ਦੂਜੇ ਦੀ ਪਰੰਪਰਾ ਦੀ ਨਿੰਦਾ ਨਾ ਕਰੋ। ਉਹਨਾਂ ਦੇ ਉੱਤੇ ਕਿਸੇ ਤਰ੍ਹਾਂ ਦਾ ਵਿਵਾਦ ਕਰਕੇ ਆਪਣੀ ਸ਼ਕਤੀ ਜਿਹੜੀ ਐਨਰਜੀ ਆਪਾਂ ਕਿਸੇ ਹੋਰ ਪਾਸੇ ਵਰਤਣੀ ਸੀ ਉਹ ਖਰਾਬ ਨਾ ਕਰੀਏ। ਇਹ ਬੇਨਤਾ ਹੈ ਸਾਰੇ ਪੰਥ ਨੂੰ, ਜੇ ਪ੍ਰਵਾਨ ਹੋਵੇ ਤੇ ਜੈਕਾਰਾ ਗਜਾਓ।
ਜੈਕਾਰੇ ਬੁਲਾਵੇ, ਨਿਹਾਲ ਜਾਵੇ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਭਾਵੇ, ਫਤਿਹ ਪਾਵੇ।